ਅੱਜ ਥਾਣਾ Tanda ਅਧੀਨ ਪਿੰਡ ਜਲਾਲਪੁਰ ਦੇ ਇੱਕ ਸਕੂਲ 'ਚ ਅਧਿਆਪਕ ਵੱਲੋਂ ਬੱਚਿਆਂ ਨੂੰ ਭਗਵਾਨ ਵਾਲਮੀਕਿ ਜੀ ਪ੍ਰਤੀ ਬੋਲੇ ਗਏ ਅਪਸ਼ਬਦ ਕਾਰਨ ਵਾਲਮੀਕਿ ਸਮਾਜ ਅੰਦਰ ਭੜਕਾਹਟ ਪੈਦਾ ਹੋ ਗਈ, ਜਿਸ ਕਾਰਨ ਅੱਜ ਥਾਣਾ Tanda 'ਚ ਵਾਲਮੀਕਿ ਭਾਈਚਾਰੇ ਵੱਲੋਂ ਇਸ ਮਸਲੇ ਨੂੰ ਲੈ ਕੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਵੱਲੋਂ ਅਪਸ਼ਬਦ ਬੋਲਣ ਵਾਲਾ ਅਧਿਆਪਕ ਆਪਣੀ ਹਿਰਾਸਤ ਵਿੱਚ ਲੈਣ ਤੋਂ ਬਾਅਦ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਤੁਰੰਤ ਮਾਮਲਾ ਦਰਜ ਕਰਨ ਦੀ ਮੰਗ ਨੂੰ ਲੈ ਕੇ ਵਾਲਮੀਕਿ ਸਮਾਜ ਦੇ ਆਗੂ ਅੱਜ ਥਾਣੇ ਅੰਦਰ ਗਰਮਜੋਸ਼ੀ 'ਚ ਨਜ਼ਰ ਆ ਰਹੇ ਸਨ ਤੇ ਤੁਰੰਤ ਕਾਰਵਾਈ ਹੋਣ ਦੀ ਸੂਰਤ ਥਾਣੇ ਦਾ ਘਿਰਾਓ ਕਰਨ ਦੀ ਵੀ ਧਮਕੀ ਦਿੱਤੀ ਗਈ।
ਹੋਇਆ ਉਹਦੇ ਬਾਰੇ ਥੋੜ੍ਹਾ।
ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ
ਕੋਈ ਸਾਇੰਸ ਟੀਚਰ ਹੈ Neeraj Bhardwaj, science teacher, senior secondary school Jalalpur. ਇਹਨੇ ਕੱਲ੍ਹ ਕੋਈ ਬੱਚਿਆਂ ਨੂੰ ਕਿਹਾ ਕਿ ਤੁਹਾਡੇ ਜਿਹੜਾ ਧਰਮ, ਉਹ ਧਰਮ ਸੰਬੰਧੀ ਗੱਲਬਾਤ ਵੱਧ ਘੱਟ ਕਿਹਾ ਹੈਗਾ, ਤੇ ਉਹਨਾਂ ਨੇ ਆਪਣੇ ਜਾ ਕੇ ਮੰਦਰ ਵਿੱਚ ਜਾ ਕੇ ਗੱਲ ਕੀਤੀ ਸੇਵਾਦਾਰ ਨਾਲ, ਤੇ ਉਹ ਅੱਜ ਮੋਹਤਬਰ ਬੰਦੇ ਆਏ ਸੀ, ਉਹਨਾਂ ਨੇ ਬਿਆਨ ਲਿਖਾਇਆ ਮੇਰੇ ਪਾਸ। ਦਿਲਬਾਗ ਦੇਵਾਤੰਕ, ਇਹ ਜਿਹੜਾ ਸਾਡੇ ਰਹਿਣ ਵਾਲੇ ਆ, ਬਿਆਨ ਲਿਖ ਲਿਆ ਗਿਆ ਹੈਗਾ, ਐਫਆਈਆਰ ਲੌਜ ਕੀਤੀ ਜਾ ਰਹੀ ਹੈ ਇਹਨਾਂ।
ਉਹਨਾਂ ਇਹ ਵੀ ਕਿਹਾ ਕਿ ਮਾਮਲੇ ਦੀ ਜਾਂਚ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ। Doaba Express team, Tanda, Urmur.